ਵਾਸਤੇ ਜਿਹੜੀਆਂ ਚੋਣ ਸਰਗਰਮੀਆਂ ਚਾਲੂ ਹੋ ਚੁੱਕੀਆਂ ਨੇ ਤੇ ਅੱਜ ਲੁਧਿਆਣਾ ਜ਼ਿਮਨੀ ਚੋਣ ਦੇ ਉੱਪਰ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਉਮੀਦਵਾਰ ਨੇ, ਉਹਨਾਂ ਦੇ ਕਾਗਜ਼ ਭਰੇ ਜਾਣੇ ਨੇ ਸ੍ਰੀ ਸੰਜੀਵ ਅਰੋੜਾ ਜੀ। ਤੇ ਅੱਜ ਹਲਕਾ ਨਿਹਾਲ ਸਿੰਘ ਵਾਲਾ ਤੋਂ ਐਮਐਲਏ ਮਨਜੀਤ ਸਿੰਘ ਬਿਲਾਸਪੁਰ ਤੇ ਮਾਰਕੀਟ ਕਮੇਟੀ ਨਿਹਾਲ ਸਿੰਘ ਵਾਲਾ ਦੇ ਚੇਅਰਮੈਨ ਬਰਿੰਦਰ ਕੁਮਾਰ, ਉਹਨਾਂ ਦੀ ਅਗਵਾਈ ਦੇ ਹੇਠ ਇੱਥੋਂ ਵੱਡਾ ਜਿਹੜਾ ਕਾਫਲਾ ਰਵਾਨਾ ਹੋਣ ਲੱਗਿਆ ਅੱਜ ਉਹਨਾਂ ਦੇ ਸਮਰਥਨ ਵਾਸਤੇ। ਤੇ ਸਾਡੇ ਨਾਲ ਨੇ ਆਮ ਆਦਮੀ ਪਾਰਟੀ ਦੇ ਬੁਲਾਰੇ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਜੀ?
ਸਭ ਤੋਂ ਪਹਿਲਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਦੂਸਰੀ ਗੱਲ ਕਿ ਤੁਹਾਨੂੰ ਪਤਾ ਹੀ ਆ ਕਿ ਜੋ ਸਾਡੇ ਐਮਐਲਏ ਗੋਗੀ ਜੀ ਦੀ ਡੈਥ ਹੋਣ ਕਾਰਨ ਲੁਧਿਆਣਾ ਦੀ ਜਿਹੜੀ ਸੀਟ ਸੀ ਉਹ ਖਾਲੀ ਹੋ ਗਈ ਸੀ, ਉੱਥੇ ਸਰਕਾਰ ਵੱਲੋਂ ਜਿਮਨੀ ਚੋਣ ਕਰਾਈ ਜਾ ਰਹੀ ਹੈ, ਜਿਸ ਦੇ ਸਾਡੇ ਉਮੀਦਵਾਰ ਸੰਜੀਵ ਅਰੋੜਾ ਜੀ ਅੱਜ ਉਹਨਾਂ ਦੇ ਨੋਮੀਨੇਸ਼ਨ ਦਾਖਲ ਕਰਨੇ ਆ। ਇਸ ਕਰਕੇ ਜਿੱਥੇ ਲੁਧਿਆਣੇ ਦੇ ਵਰਕਰਾਂ ਦੇ ਵਿੱਚ ਉਤਸ਼ਾਹ, ਉੱਥੇ ਸਾਰੇ ਪੰਜਾਬ ਦੇ ਜਿੰਨੇ ਵੀ ਸਾਡੇ ਵਰਕਰ ਆਗੂ ਸਾਹਿਬਾਨ ਉਹਨਾਂ ਦੇ ਵਿੱਚ ਬਹੁਤ ਉਤਸ਼ਾਹ। ਅੱਜ ਅਸੀਂ ਸਾਡੇ ਹਲਕੇ ਤੋਂ ਸਾਡੇ ਮਾਣਯੋਗ ਵਿਧਾਇਕ ਮਨਜੀਤ ਸਿੰਘ ਜੀ ਬਿਲਾਸਪੁਰ ਅਤੇ ਸਾਡੇ chairman market committee Nihal Singh Wala Barinder Kumar Sharma ji, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਵੱਡੇ ਕਾਫਲੇ ਦੇ ਵਿੱਚ ਉਹਨਾਂ ਦੇ ਨੋਮੀਨੇਸ਼ਨ ਦਾਖਲ ਕਰਨ ਵਾਸਤੇ ਉੱਥੇ ਉਹਨਾਂ ਦੇ ਵਿੱਚ ਸ਼ਾਮਲ ਹੋ ਰਹੇ ਹਾਂ ਜੀ।
ਕੀ ਦੇਖਦੇ ਹੋ ਇਸ ਚੋਣ ਨੂੰ ਲੈ ਕੇ ਜੀ?
ਕਲੀਅਰ ਹੀ ਹੈ ਜੀ ਚੋਣ ਤਾਂ, ਦੂਸਰੀਆਂ ਪਾਰਟੀਆਂ ਕੋਲ ਕੋਈ ਮੁੱਦਾ ਹੀ ਨਹੀਂ ਬਚਿਆ, ਉਹਨਾਂ ਦੇ ਕੋਲ ਕੋਈ ਹੈ ਹੀ ਨਹੀਂ, ਸਿਰਫ ਇੱਕ ਨੁਕਤਾਚੀਨੀ ਕਰਨ ਵਾਲੀ ਆ, ਕੋਈ ਮੁੱਦਾ ਮੁੱਦਾਹੀਣ ਉਹਨਾਂ ਕੋਲੇ ਰਾਜ ਰਾਜਨੀਤੀ ਹੈ। ਵਿਰੋਧੀ ਪਾਰਟੀ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿਹੜੀ ਇੱਕ ਮੁਹਿੰਮ ਚਲਾਈ ਗਈ ਆ ਯੁੱਧ ਨਸ਼ਿਆਂ ਵਿਰੁੱਧ, ਉਹਦਾ ਇਹਦੇ ਵਿੱਚ ਕੀ ਇਫੈਕਟ ਹੋਣ ਲੱਗਿਆ?
ਅਸੀਂ ਬਾਈ ਜੀ ਡੇਲੀ ਵਾਂਗੂ ਇਸ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਸ਼ਰਮਾ ਜੀ ਦੀ ਅਗਵਾਈ 'ਚ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ। ਇੰਨਾ ਉਤਸ਼ਾਹ ਦੇਖਿਆ ਜਾ ਰਿਹਾ ਲੋਕਾਂ 'ਚ, ਕਿਉਂਕਿ ਲੋਕ ਸਹਿਮੇ ਪਏ ਸੀ ਪਹਿਲਾਂ ਦੂਸਰੀਆਂ ਪਾਰਟੀਆਂ ਵੇਲੇ ਜਦੋਂ ਨਸ਼ਾ ਵਿਕਦਾ ਸੀ, ਜਿਹੜਾ ਨਸ਼ੇ ਦੇ ਖਿਲਾਫ ਉੱਠਦਾ ਸੀ ਉਹਦੇ 'ਤੇ ਕਾਰਵਾਈ ਹੋ ਜਾਂਦੀ ਸੀ। ਪਰ ਹੁਣ ਸਰਕਾਰ ਨੇ ਜਿਹੜਾ ਇਹ ਮੁਹਿੰਮ ਸ਼ੁਰੂ ਕੀਤੀ ਆ, ਲੋਕ ਆਸ਼ਾ ਸ਼ਿਕਾਰ ਉੱਠੇ ਆ। ਦੂਸਰੀਆਂ ਪਾਰਟੀਆਂ ਦੇ ਆਗੂ ਸਾਡੀਆਂ ਸਟੇਜਾਂ 'ਤੇ ਆਪ ਬੋਲਦੇ ਸਰਕਾਰ ਦੇ ਹੱਕ 'ਚ। ਕਈ ਥਾਵਾਂ 'ਤੇ ਅਸੀਂ ਗਏ ਆ ਜਿੱਥੇ ਦੂਸਰੀਆਂ ਪਾਰਟੀਆਂ ਦੇ ਆਗੂ ਆ ਕੇ ਸਰਕਾਰ ਦੀ ਇਸ ਮੁਹਿੰਮ ਦੀ ਪ੍ਰਸ਼ੰਸਾ ਕਰ ਰਹੇ ਆ।
ਕੀ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ ਲੋਕਾਂ ਨੂੰ?
ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਜੀ ਵੀ ਜੋ ਮੁਹਿੰਮ ਸਰਕਾਰ ਨੇ ਚਲਾਈ ਆ, ਸਿਆਣੇ ਕਹਿੰਦੇ ਆ ਵੀ ਸੱਪ ਲੰਘੇ ਤੋਂ ਲੀਹ ਕੁੱਟਣ ਦਾ ਕੋਈ ਫਾਇਦਾ ਨਹੀਂ। ਹੁਣ ਸਰਕਾਰ ਪਿੰਡ ਪਿੰਡ ਜਾ ਕੇ ਹੋਕਾ ਦੇ ਰਹੀ ਹੈ, ਆਪਾਂ ਉੱਠੋ ਜਾਗੋ, ਤਾਂ ਕਿ ਆਪਾਂ ਜਿਹੜੀ ਆਉਣ ਵਾਲੀ ਪੀੜ੍ਹੀ ਆ ਆਪਾਂ ਉਹਨਾਂ ਨੂੰ ਨਸ਼ਾ ਰਹਿਤ ਨਸ਼ਾ ਰਹਿਤ ਪੰਜਾਬ ਦਾ ਜਿਹੜਾ ਮਾਹੌਲ ਉਹਨਾਂ ਨੂੰ ਦੇ ਸਕੀਏ। ਸਰਕਾਰ ਦੀ ਇਸ ਮੁਹਿੰਮ ਦਾ ਸਾਥ ਦਿਓ ਤਾਂ ਕਿ ਆਪਾਂ ਇਹ ਜਿਹੜਾ ਸਿੰਥੈਟਿਕ ਡਰੱਗ ਚਿੱਟਾ ਇਹਨੂੰ ਪੰਜਾਬ 'ਚੋਂ ਹੂੰਝ ਕੇ ਪਰੇ ਕਰੀਏ ਜੀ।
ਸੋ ਧੰਨਵਾਦ। ਇਹ ਸਨ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਉਹਨਾਂ ਦੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਬਰਿੰਦਰ ਕੁਮਾਰ ਸ਼ਰਮਾ ਤੇ ਹੋਰ ਆਮ ਆਦਮੀ ਪਾਰਟੀ ਦੇ ਆਗੂ ਤੇ ਵਰਕਰ ਸਾਹਿਬਾਨ, ਜਿਹੜੇ ਇੱਥੋਂ ਨਿਹਾਲ ਸਿੰਘ ਵਾਲਾ ਤੋਂ ਵੱਡੇ ਕਾਫਲੇ ਦੇ ਨਾਲ ਰਵਾਨਾ ਹੋਣ ਲੱਗੇ ਨੇ। ਤੇ ਤੁਹਾਡੇ ਨਾਲ ਤੁਹਾਡਾ ਆਪਣਾ ਜਗਜੀਤ ਸਿੰਘ ਖਾਈ। ਬਹੁਤ ਬਹੁਤ ਧੰਨਵਾਦ ਜੀ।